Des Punjab ਟੈਲੀਵਿਜ਼ਨ, ਮੈਂ Harmail preet। ਅੱਜ jaito ਨਗਰ ਕੌਂਸਲ ਨੂੰ ਇੱਕ ਸਾਲ ਤੇ ਚਾਰ ਦਿਨਾਂ ਬਾਅਦ ਨਵਾਂ ਪ੍ਰਧਾਨ ਮਿਲਣ ਜਾ ਰਿਹਾ ਹੈ। ਅੱਜ ਡਾਕਟਰ ਹਰੀਸ਼ ਹੋਰਾਂ ਨੂੰ ਨਗਰ ਕੌਂਸਲ ਦਾ ਨਵਾਂ ਪ੍ਰਧਾਨ ਚੁਣਿਆ ਗਿਆ। ਉਹਨਾਂ ਦੇ ਨਾਲ ਹੀ ਨਰਿੰਦਰ ਕੁਮਾਰ ਨੂੰ ਸੀਨੀਅਰ ਮੀਤ ਪ੍ਰਧਾਨ ਤੇ ਡਾਕਟਰ ਬਲਵਿੰਦਰ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਵੇਲੇ ਡਾਕਟਰ ਹਰੀਸ਼ ਸਾਡੇ ਨਾਲ ਨੇ, ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਦੀਆਂ ਪ੍ਰਾਇਓਰਟੀਜ਼ ਕੀ ਰਹਿਣਗੀਆਂ, ਕਿਉਂਕਿ ਨਗਰ ਕੌਂਸਲ ਨੂੰ ਲੈ ਕੇ ਲੰਬਾ ਸਮਾਂ ਉਹ ਤਿੱਖਾ ਸੰਘਰਸ਼ ਕਰਦੇ ਆ ਰਹੇ। ਨਗਰ ਕੌਂਸਲ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸੀ ਜਿਹਨਾਂ ਨੂੰ ਲੈ ਕੇ ਅਕਸਰ ਡਾਕਟਰ ਹਰੀਸ਼ ਸੰਘਰਸ਼ ਕਰਦੇ ਨਜ਼ਰ ਆਏ, ਤੇ ਹੁਣ ਮੌਕਾ ਆ ਗਿਆ ਕਿ ਉਹਨਾਂ ਸਾਰੀਆਂ ਚੀਜ਼ਾਂ ਨੂੰ ਉਹ ਆਪਣੇ ਢੰਗ ਨਾਲ ਠੀਕ ਕਰ ਸਕਣ, ਚਲਾ ਸਕਣ। ਡਾਕਟਰ ਹਰੀਸ਼, ਸਵਾਗਤ ਹੈ।
ਸ਼ੁਕਰੀਆ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਕੀ ਮਹਿਸੂਸ ਕਰ ਰਹੇ ਹੋ?
ਦੇਖੋ, jaito ਮੰਡੀ ਨੂੰ ਨਗਰ ਪਾਲਿਕਾ ਪ੍ਰਧਾਨ ਨਾ ਹੋਣ ਕਰਕੇ jaito ਨਿਵਾਸੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਜੀ।
ਉਹ ਮੁਸ਼ਕਲਾਂ ਨੂੰ ਧਿਆਨ 'ਚ ਰੱਖਦੇ ਹੋਏ ਐਮ ਐਲ ਏ ਸਾਹਿਬ ਨੇ ਅੱਜ ਆਪਦੀ ਅਗਵਾਈ ਵਿੱਚ ਸਰਬਸੰਮਤੀ ਨਾਲ ਮੈਨੂੰ ਪ੍ਰਧਾਨ ਚੁਣਿਆ ਅਤੇ ਮੈਂ ਅਤੇ ਮੇਰਾ ਪਰਿਵਾਰ ਤਾਂ ਖੁਸ਼ੀ ਮਹਿਸੂਸ ਕਰਦੇ ਹੀ ਕਰਦੇ ਹੈ, ਸਾਰਾ ਸ਼ਹਿਰ ਵੀ ਇਸ ਦੀ ਖੁਸ਼ੀ ਮਨਾ ਰਿਹਾ, ਸਾਰੇ ਵਰਕਰ ਖੁਸ਼ੀ ਮਨਾ ਰਹੇ ਹੈ ਵੀ ਸਾਡੇ ਸ਼ਹਿਰ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ ਅਤੇ ਲੋਕ ਇਸ ਉਮੀਦ ਨਾਲ ਬੈਠੇ ਸੀ, ਅਸੀਂ ਉਮੀਦਾਂ ਨੂੰ ਪੂਰਾ ਕਰਾਂਗੇ।
ਹੂੰ ਜੀ। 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 ਅੱਛਾ ਡਾਕਟਰ ਸਾਹਿਬ, ਲੰਬਾ ਸਮਾਂ ਤੁਸੀਂ ਨਗਰ ਕੌਂਸਲ ਦੇ ਖਿਲਾਫ ਹੀ, ਨਗਰ ਕੌਂਸਲ ਦੇ ਵਿੱਚ ਜੋ ਬੇਨਿਯਮੀਆਂ ਸੀ ਉਹਨਾਂ ਨੂੰ ਖਿਲਾਫ ਸੰਘਰਸ਼ ਕਰਦੇ ਰਹੇ ਹੋ ਐਜ ਆਰਟੀਆਈ ਐਕਟਿਵਿਸਟ ਜਾਂ ਉਸ ਤੋਂ ਬਾਅਦ ਵੀ, ਤਾਂ ਹੁਣ ਉਹ ਤੁਹਾਡੇ ਕੋਲੇ ਮੌਕਾ ਹੈ ਕਿ ਉਹਨਾਂ ਸਾਰੀਆਂ ਚੀਜ਼ਾਂ ਤੁਸੀਂ ਠੀਕ ਕਰ ਸਕੋ। ਤਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਤੁਹਾਡੀ ਨਜ਼ਰ ਦੇ ਵਿੱਚ ਹੈ ਕਿ ਸਭ ਤੋਂ ਪਹਿਲਾ ਕੰਮ jaito 'ਚ ਮੈਂ ਇਹ ਕਰਨਾ ਹੈ?
ਇਸ ਤਰ੍ਹਾਂ ਹਰ ਕੰਮ ਦਾ ਆਪਣਾ ਆਪਣਾ ਮਹੱਤਵ ਹੁੰਦਾ ਅਤੇ ਕਿਸੇ ਵਾਸਤੇ ਕਿਹੜੀ ਚੀਜ਼ ਪਹਿਲ ਹੁੰਦੀ, ਕਿਸੇ ਵਾਸਤੇ ਕਿਸ ਚੀਜ਼ ਪਹਿਲ ਹੁੰਦੀ ਹੈ।
ਜੀ। ਹੂੰ।
ਪਰ jaito ਮੰਡੀ ਦੇ ਵਿੱਚ ਇੱਕ ਤਾਂ ਥੋੜ੍ਹੀ ਜਿਹੀ ਸਫਾਈ ਦੀ ਦਿੱਕਤ ਹੈ, ਇੱਕ ਜਿਹੜੀਆਂ ਗੈਸ ਪਾਈਪ ਕੰਪਨੀਆਂ ਨੇ ਸੜਕ ਗਲੀਆਂ ਨਾਲੀਆਂ ਪੱਟੀਆਂ, ਉਹਦੇ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ।
ਹੂੰ। ਹੂੰ। ਜੀ।
ਇੱਕ ਉਹ ਸਾਰੀ ਅਸੀਂ ਰਿਪੇਅਰ ਕਰਾਉਣੀ ਸ਼ਹਿਰ ਸ਼ਹਿਰ ਦੀ, ਅਤੇ ਜਿਹਦੀਆਂ ਵੀ ਕੋਈ ਨਾਲੀਆਂ ਜਾਂ ਕੋਈ ਸੜਕਾਂ ਟੁੱਟੀਆਂ ਵੀ ਹੈ ਉਹ ਵੀ ਠੀਕ ਕਰਾਉਣੀ ਹੈ।
ਹੂੰ। ਜੀ।
ਅਤੇ ਜਿੱਥੇ ਵੀ ਸਾਰੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਬਸਤੀ 'ਚ ਜਿੱਥੇ ਲਾਈਟ ਦੀ ਵਿਵਸਥਾ ਨਹੀਂ ਹੈ, ਉੱਥੇ ਹਰ ਗਲੀ ਵਿੱਚ ਲਾਈਟ ਦੀ ਵਿਵਸਥਾ ਕਰਨੀ ਅਸੀਂ, ਇਹ ਸਾਡੀ ਪਹਿਲ ਦੇ ਆਧਾਰ 'ਤੇ ਹੈ।
ਹੂੰ। ਜੀ। ਹੂੰ।
ਦੂਸਰਾ, ਲੋਕਾਂ ਨੂੰ ਨਕਸ਼ਾ ਪਾਸ ਕਰਨ ਵਾਸਤੇ ਜਾਂ ਕੋਈ ਐਨ ਓ ਸੀ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਉਹ ਵੀ ਦਿੱਕਤਾਂ ਅਸੀਂ ਦੂਰ ਕਰਾਂਗੇ।
ਜੀ। ਹੂੰ। ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਉਹ ਸਮੱਸਿਆਵਾਂ ਨੇ ਜਾਂ ਉਹ ਕੰਮ ਨੇ ਜਿਹੜੇ ਨਗਰ ਕੌਂਸਲ 'ਚ ਰੂਟੀਨ 'ਚ ਕਰਨੇ ਹੁੰਦੇ ਨੇ।
ਹਾਂਜੀ।
ਡਾਕਟਰ ਹਰੀਸ਼ ਦਾ ਕੋਈ ਡ੍ਰੀਮ ਪ੍ਰੋਜੈਕਟ ਵੀ ਹੈ jaito ਨੂੰ ਲੈ ਕੇ?
ਦੇਖੋ, ਮਗਰਲੇ ਕੁਝ ਸਾਲਾਂ ਤੋਂ jaito ਨਿਵਾਸੀਆਂ ਦੀ ਵਪਾਰ ਦੇ ਵਿੱਚ ਕਮੀ ਆਈ ਹੈ, ਲੋਕਾਂ ਦੇ ਨੂੰ ਆਮਦਨ ਦਾ ਸਾਧਨ ਘਟੇ ਹੈ, ਅਤੇ ਅਸੀਂ ਐਮ ਐਲ ਏ ਸਾਹਿਬ ਨਾਲ ਗੱਲ ਕਰਕੇ ਅਤੇ ਬਾਹਰੋਂ ਕੋਈ ਇੱਥੇ ਵੱਡੀ ਕੋਈ ਇੰਡਸਟਰੀ ਲੱਗੇ ਜਾਂ ਕੋਈ ਇੱਥੇ ਲੋਕਾਂ ਦੀ ਆਮਦਨ ਕਿਵੇਂ ਵਧੇ, ਉਹਦੇ ਵਾਸਤੇ ਅਸੀਂ ਉਪਰਾਲੇ ਕਰਾਂਗੇ ਵੀ ਤਾਂ ਜੋ ਲੋਕਾਂ ਦੇ ਪਰਿਵਾਰਾਂ 'ਚ ਖੁਸ਼ਹਾਲੀ ਆਵੇ।
ਜੀ। ਹੂੰ। ਜੀ। ਹੂੰ ਜੀ ਜੀ ਅੱਛਾ ਡਾਕਟਰ ਹਰੀਸ਼, ਜਿਵੇਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਸੀ, ਉਮੀਦ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਇੱਕ ਸਾਲ ਦੇ ਵਿੱਚ ਇਹਨਾਂ ਚੋਂ ਬਹੁਤ ਸਾਰੇ ਕੰਮ ਕਰ ਲਓਗੇ, ਹੋ ਸਕੇ ਤਾਂ ਸਾਰੇ ਕਰ ਲਓਗੇ। ਲੇਕਿਨ ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ jaito ਸ਼ਹਿਰ ਦੇ ਵਿੱਚ ਜਦ ਅਸੀਂ ਗੁਜ਼ਰਦੇ ਤਾਂ ਇਸ ਵੇਲੇ ਇੱਕ ਹੋਰ ਸਮੱਸਿਆ ਪਨਪ ਰਹੀ, ਉਹ ਟ੍ਰੈਫਿਕ ਦੀ ਸਮੱਸਿਆ ਹੈ। ਟ੍ਰੈਫਿਕ ਦੀ ਸਮੱਸਿਆ ਦਾ ਵੱਡਾ ਕਾਰਨ ਹੈ ਨਜਾਇਜ਼ ਕਬਜ਼ੇ ਘਰਾਂ ਦੇ ਸਾਹਮਣੇ ਵੀ ਅਤੇ ਦੁਕਾਨਾਂ ਸਾਹਮਣੇ ਵੀ। ਇਸ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਰਹੂਗਾ?
ਇਹਦੇ ਵਿੱਚ ਜਿਹੜੇ ਸਰਕਾਰੀ ਥੜੇ ਹੈਗੇ ਆ, ਉਹਨਾਂ 'ਤੇ ਜਿਸ ਦੇ ਵੀ ਕੋਈ ਨਜਾਇਜ਼ ਕਬਜ਼ਾ ਹੈ, ਉਹ ਸਾਰੇ ਜਲਦੀ ਹਟਾ ਦਿਆਂਗੇ, ਚਾਹੇ ਸਾਡਾ ਕੋਈ ਆਪਦਾ ਬੰਦਾ ਹੈ, ਚਾਹੇ ਬੇਗਾਨਾ ਹੈ, ਉਹ ਕਬਜ਼ੇ ਨਹੀਂ ਰਹਿਣ ਦੇਵਾਂਗੇ ਅਸੀਂ ਉਹ।
ਜੀ। ਜੀ। ਹੂੰ ਹੂੰ ਹੋਰ ਕੋਈ ਖਾਸ ਕਹਿਣਾ ਚਾਹੋਗੇ ਇਸ ਮੌਕੇ ਸ਼ਹਿਰ ਵਾਸੀਆਂ ਨੂੰ?
ਬਸ ਇਹੀ ਹੈ ਵੀ ਅਸੀਂ ਜਿੰਨੀਆਂ ਵੀ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹਨਾਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ 'ਚੋਂ ਇੱਕ ਇੱਕ ਮੈਂਬਰ ਲੈ ਕੇ ਅਸੀਂ ਸ਼ਹਿਰ ਦੀ ਕੋਈ ਟੀਮ ਬਣਾਵਾਂਗੇ ਅਤੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ, ਨਗਰ ਕੌਂਸਲ ਦੇ ਜਿਹੜੇ ਸਾਰੇ ਐਮ ਸੀ ਹੈ ਅਤੇ ਐਮ ਐਲ ਏ ਸਾਹਿਬ ਹੈ, ਇਹ ਰਲ ਕੇ ਅਸੀਂ ਇਹਨਾਂ ਤੋਂ ਸਾਰੇ ਨਿਵਾਸੀਆਂ ਤੋਂ ਸ ਮੰਗਾਂਗੇ ਸੁਝਾਅ ਵੀ ਮੰਡੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਖੁਸ਼ਹਾਲੀ ਲਿਆ ਸਕਦੇ ਹਾਂ, ਮੰਡੀ 'ਚ ਕਿਵੇਂ ਆਪਾਂ ਵਧੀਆ ਵਿਵਸਥਾ ਕਰ ਸਕਦੇ ਹਾਂ, ਤਾਂ ਉਹ ਸਾਰੀ ਟੀਮ ਵਰਕ ਕਰਕੇ ਬਣਾਵਾਂਗੇ ਅਤੇ ਉਹਦੇ ਵਿੱਚ ਸਾਰੇ ਕੰਮਾਂ ਵਿੱਚ ਮੰਡੀ ਦੇ ਲੋਕਾਂ ਦਾ ਸਹਿਯੋਗ ਹੋਊਗਾ ਸਿੱਧਾ।
ਹੂੰ ਜੀ। ਹੂੰ ਜੀ। ਜੀ। ਹੂੰ ਜੀ। ਹੂੰ ਜੀ ਜੀ।
ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕਰਦੇ, ਲੋਕਾਂ ਦੇ ਸਹਿਯੋਗ ਨਾਲ ਕਰਾਂਗੇ ਕੰਮ।
ਹੂੰ ਜੀ। ਸੋ ਦੋਸਤੋ, ਇਹ ਸਨ ਡਾਕਟਰ ਹਰੀਸ਼, ਜਿਹੜੇ ਹੁਣੇ ਹੁਣੇ ਨਗਰ ਕੌਂਸਲ ਦੇ ਨਵੇਂ ਪ੍ਰਧਾਨ ਚੁਣੇ ਗਏ ਨੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਪਹਿਲ ਦੇ ਆਧਾਰ 'ਤੇ ਕਿਹੜੇ ਕੰਮ ਨੇ ਜਿਹੜੇ ਉਹ ਕਰਨਗੇ, ਕੀ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਹੈ jaito ਨੂੰ ਲੈ ਕੇ, ਔਰ ਯਕੀਨਨ ਇਹਨਾਂ ਸਾਰੇ ਕੰਮਾਂ ਨੂੰ ਨੇਪਰੇ ਚਾੜ੍ਹਨ 'ਚ ਤੁਹਾਡਾ ਸਾਰਿਆਂ ਦਾ ਸਹਿਯੋਗ ਤਾਂ ਉਹਨਾਂ ਨੂੰ ਹਮੇਸ਼ਾ ਲੋੜੀਂਦਾ ਹੋਏਗਾ। ਇਸ ਉਮੀਦ ਦੇ ਨਾਲ Harmail preet ਨੂੰ ਦਿਓ ਇਜਾਜ਼ਤ।